ਆ ਜਿਹੜਾ ਜ਼ਹਿਰ ਪਿਆਇਆ ਜਾ ਰਿਹਾ, ਉਹਦੇ ਵਿੱਚ ਉਹਦੀ ਬਲੀ ਚੜ੍ਹਿਆ। ਕਹਿਣ ਤੋਂ ਭਾਵ ਵੀ ਇੱਕ ਇੱਕ ਪਿੰਡ ਦੇ ਪੰਜ ਪੰਜ ਚਾਰ ਚਾਰ ਜੀ ਅੱਜ ਜਿੱਥੇ ਖੜ੍ਹੇ ਆ, ਇੱਥੋਂ ਦੇ ਵੀ ਪੰਜ ਜੀ ਗਏ ਨੇ। ਟੋਟਲ ਸਤਾਰਾਂ ਅਠਾਰਾਂ ਜੀ ਆਲਰੇਡੀ ਇਸ ਸ਼ਰਾਬ ਦੀ ਜਿਹੜੀ ਹੈ ਜ਼ਹਿਰ ਦੀ ਬਲੀ ਚੜ੍ਹ ਚੁੱਕੇ। ਤੇ ਉਹ ਗਰੀਬਾਂ ਦਾ ਘਰ ਜਿਹੜਾ ਨਾ ਫਿਰ ਤੁਰ ਪਊ ਕਿ ਇੱਕ ਆਸ ਮੰਗ ਇੱਕ ਉਹਨਾਂ ਦੇ ਪੈਦਾ ਹੋ ਜੂਗੀ ਵੀ ਵਾਕਿਆ ਹੀ ਸਰਕਾਰ ਸਾਡੇ ਪਿੱਛੇ ਆ ਕੇ ਖੜ੍ਹੀ ਹੈ।
ਸੋਲਾਂ ਸਤਾਰਾਂ ਲੋਕ ਜਿਹੜੇ ਅੱਜ ਫੇਰ ਉਹ ਸ਼ਰਾਬ, ਨਕਲੀ ਸ਼ਰਾਬ, ਜ਼ਹਿਰੀਲੀ ਸ਼ਰਾਬ ਦੀ ਭੇਟ ਚੜ੍ਹੇ ਨੇ। ਅਸੀਂ ਘਰਾਂ ਦੇ ਵਿੱਚ ਜਾ ਕੇ ਆਏ ਹਾਂ, ਮਨ ਨੂੰ ਬੜਾ ਦੁੱਖ ਲੱਗਿਆ ਕਿ ਛੋਟੇ ਛੋਟੇ ਬੱਚੇ ਨੇ, ਉਹ ਪਰਿਵਾਰ ਆਪਣਾ ਇੱਕ ਦਿਹਾੜੀ ਕਰਕੇ ਗੁਜ਼ਾਰਾ ਕਰਦੇ ਸੀ, ਅੱਜ ਉਹ ਘਰ ਦੇ ਵਿੱਚੋਂ ਕਮਾਉਣ ਵਾਲਾ ਚਲ ਗਿਆ। ਅੱਜ ਉਹਨਾਂ ਪਰਿਵਾਰਾਂ ਵਾਸਤੇ ਤਾਂ ਸਮਝ ਲਓ ਦੁਨੀਆ ਖਤਮ ਹੋ ਗਈ। ਬੱਚੇ ਉਹਦੇ ਤਿੰਨ ਬੱਚੀਆਂ ਸੀ ਤੇ ਇੱਕ ਸਾਲ ਪਹਿਲਾਂ ਇੱਕ ਬੱਚਾ ਹੋਇਆ ਤੇ ਅੱਜ ਉਹ ਪਰਿਵਾਰ ਦਾ ਮੁਖੀ ਜਿਹੜਾ ਜਾਂਦਾ ਲੱਗਾ। ਇੱਕ ਹੋਰ ਸਤਾਰਾਂ ਅਠਾਰਾਂ ਸਾਲਾਂ ਦਾ ਨੌਜਵਾਨ ਸੀ ਜਿਹੜਾ ਉਹ ਸ਼ਰਾਬ ਦੀ ਭੇਟ ਚੜ੍ਹ ਗਿਆ। ਉਹਦੀ ਭੈਣ ਅਸੀਂ ਜਾ ਕੇ ਆਏ ਹਾਂ, ਉਹ ਇੰਨੀ ਬੁਰੀ ਹਾਲਤ ਸੀ ਕਿ ਦੇਖੀ ਨਹੀਂ ਸੀ ਜਾ ਰਹੀ।
ਜਿੱਥੇ ਕਿ ਜ਼ਹਿਰੀਲੀ ਸ਼ਰਾਬ ਦੇ ਨਾਲ ਪੰਦਰਾਂ ਜਿਹੜੇ ਨੇ ਉਹ ਮੌਤਾਂ ਹੋ ਚੁੱਕੀਆਂ ਨੇ ਤੇ ਪੰਦਰਾਂ ਮੌਤਾਂ ਦਾ ਜਿਹੜਾ ਖਸਤਾ ਜਿਹੜਾ ਜਤਾਇਆ ਜਾ ਰਿਹਾ ਹੈ। ਬੀਜੇਪੀ ਦੀ ਜਿਹੜੀ ਹੈ ਤਮਾਮ ਲੀਡਰਸ਼ਿਪ ਵੀ ਇੱਥੇ ਪਹੁੰਚੀ ਹੈ। ਹਲਕਾ ਵਿਧਾਇਕ ਬਾਬਾ ਬਕਾਲਾ ਸਾਹਿਬ ਤੋਂ ਸਾਬਕਾ ਵਿਧਾਇਕ ਮਨਜੀਤ ਸਿੰਘ ਮੰਨਾ ਜੀ ਤਾਂ ਬਾਜਵਾ ਸਾਹਿਬ ਵੀ ਪਹੁੰਚੇ ਨੇ। ਗੱਲਬਾਤ ਕਰਦੇ ਹਾਂ, ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਾ ਹੈ।
ਦੇਖੋ, ਮੰਨਾ ਜੀ ਦਾ ਟੈਲੀਫੋਨ ਆਇਆ ਸੀ, ਕਿਉਂਕਿ ਸਵੇਰੇ ਅਸੀਂ ਇੱਕ ਦੂਜੇ ਨਾਲ ਗੱਲਬਾਤ ਕੀਤੀ ਸੀ ਵੀ ਇਹ ਜਿਹੜਾ ਮਜੀਠੇ ਦੇ ਵਿੱਚ ਬਹੁਤ ਹੀ ਦੁਖਦਾਈ ਜਿਹੜੀ ਘਟਨਾ ਵਾਪਰੀ ਹੈ। ਦੇਖੋ, ਅਸੀਂ ਤਾਂ ਉਹਨਾਂ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਕੇ ਚੱਲ ਜਾਣਾ, ਪਰ ਜਿਹੜੇ ਲੋਕ ਅੱਜ ਜਿਨ੍ਹਾਂ ਤੇ ਇਹ ਕਹਿਰ ਟੁੱਟਿਆ, ਅਸੀਂ ਸਹੀ ਮਾਇਨੇ ਦੇ ਵਿੱਚ ਅਸੀਂ ਮੰਨਾ ਜੀ ਵੀ ਸਾਡੇ ਮੰਡਲ ਪ੍ਰਧਾਨ ਵੀ ਅਸੀਂ ਗਏ ਸੀਗੇ ਤੇ ਦੁੱਖ ਲੱਗਦਾ ਸੀ। ਛੋਟੇ ਛੋਟੇ ਬੱਚੇ, ਇੱਕ ਤੇ ਤਿੰਨ ਭੈਣਾਂ ਦੇ ਛੋਟੇ ਛੋਟੇ ਤਿੰਨ ਭੈਣਾਂ ਤੇ ਉਹਨਾਂ ਦਾ ਇੱਕ ਭਰਾ ਹੋਇਆ ਸੀ ਤੇ ਉਹਨਾਂ ਦੇ ਬਾਪ ਇਸ ਜਿਹੜੀ ਆ ਜਿਹੜਾ ਜ਼ਹਿਰ ਪਿਆਇਆ ਜਾ ਰਿਹਾ, ਉਹਦੇ ਵਿੱਚ ਉਹਦੀ ਬਲੀ ਚੜ੍ਹਿਆ। ਕਹਿਣ ਤੋਂ ਭਾਵ ਵੀ ਇੱਕ ਇੱਕ ਪਿੰਡ ਦੇ ਪੰਜ ਪੰਜ ਚਾਰ ਚਾਰ ਜੀ ਅੱਜ ਜਿੱਥੇ ਖੜ੍ਹੇ ਆ, ਇੱਥੋਂ ਦੇ ਵੀ ਪੰਜ ਜੀ ਗਏ ਨੇ। ਟੋਟਲ ਸਤਾਰਾਂ ਅਠਾਰਾਂ ਜੀ ਆਲਰੇਡੀ ਇਸ ਸ਼ਰਾਬ ਦੀ ਜਿਹੜੀ ਹੈ ਜ਼ਹਿਰ ਦੀ ਬਲੀ ਚੜ੍ਹ ਚੁੱਕੇ। ਸਾਡੇ ਤੇ ਗੁਜ਼ਾਰਿਸ਼ ਹੈ ਸਰਕਾਰ ਨੂੰ ਵੀ ਮੁੱਖ ਮੰਤਰੀ ਸਾਹਿਬ ਨੇ ਇਹ ਕੀਤਾ ਵੀ ਅਸੀਂ ਦਸ ਲੱਖ ਰੁਪਈਆ ਪ੍ਰਤੀ ਪਰਿਵਾਰ ਉਹਨਾਂ ਦੀ ਮੁਆਵਜ਼ਾ ਦਾਂਗੇ। ਪਰ ਇੱਕ ਮੈਂ ਸਮਝਦਾ ਮੰਨਾ ਜੀ ਵੀ ਅਸੀਂ ਗੱਲ ਜ਼ਿਕਰ ਕਰਦੇ ਆ ਰਹੇ ਸੀ ਵੀ ਸਰਕਾਰੀ ਨੌਕਰੀ ਇੱਕ ਗਰੀਬ ਪੜ੍ਹੇ ਲਿਖੇ ਤੇ ਬਹੁਤੇ ਹੋਣੇ ਨਹੀਂ, ਕਿਉਂਕਿ ਆ ਭੱਠਿਆਂ ਦੀ ਲੇਬਰ ਲੂਬਰ ਕਰਦੇ ਸੀ। ਜੇਕਰ ਇਹਨਾਂ ਨੂੰ ਇਹਨਾਂ ਨੂੰ ਨੌਕਰੀ ਦਿੱਤੀ ਜਾਏ, ਸਰਕਾਰੀ ਨੌਕਰੀ, ਚਾਹੇ ਵੀ ਪੀਐਨ ਦੀ ਨੌਕਰੀ, ਪਾਣੀ ਪਿਆਣ ਤੇ ਲਾ ਦਿੱਤਾ ਜਾਏ, ਤਾਂ ਉਹ ਗਰੀਬਾਂ ਦਾ ਘਰ ਜਿਹੜਾ ਨਾ ਫਿਰ ਤੁਰ ਪਊ ਕਿ ਇੱਕ ਆਸ ਮੰਗ ਇੱਕ ਉਹਨਾਂ ਦੇ ਪੈਦਾ ਹੋ ਜੂਗੀ ਵੀ ਵਾਕਿਆ ਹੀ ਸਰਕਾਰ ਸਾਡੇ ਪਿੱਛੇ ਆ ਕੇ ਖੜ੍ਹੀ ਹੈ। ਇਹ ਨਾ ਹੋਏ ਵੀ ਉਹ ਪੁਰਾਣੀਆਂ ਕੋਈ ਜਿੱਦਾਂ ਵੀ ਇਹ ਫਲਾਣੇ ਤੇ ਵੀ ਦੇਵਾਂਗੇ, ਫਲਾਣੇ ਤੇ, ਫਿਰ ਸਰਕਾਰ ਪੁੱਛੇ ਨਾ, ਇਹ ਸਾਡੀ ਗੁਜ਼ਾਰਿਸ਼ ਹੈ। ਪਰ ਇਹ ਜਿਹੜਾ ਜ਼ਹਿਰ ਜਿਹੜਾ ਇਹ ਲੋਕਾਂ 'ਚ ਵਰਤਾਇਆ ਜਾ ਰਿਹਾ ਸੀ, ਜਿਹੜਾ ਜ਼ਹਿਰ ਵੇਚਿਆ ਗਿਆ, ਉਹਦੇ ਤੇ ਮੈਂ ਸਮਝਦਾ ਐਕਸਾਈਜ਼ ਦੇ ਜਿਹੜੇ ਇਹਨਾਂ ਦੇ ਅਫਸਰ ਨੇ ਉਹਨਾਂ ਤੇ, ਇਹਨਾਂ ਦੇ ਜਿਹੜੇ ਬਾਕੀ ਤਮਾਮ ਲੀਡਰ ਜਿਹੜੇ ਵਿੱਚ, ਇਹ ਦੇਖੋ ਸਰਕਾਰ ਦੀ ਮਿਲੀ ਜੁਲੀ ਤੋਂ ਬਗੈਰ ਇਹਨਾਂ ਦਾ ਇਹ ਕੰਮ ਇਹ ਕਿਤੇ ਨਹੀਂ ਸਿਰੇ ਚੜ੍ਹਦਾ, ਇਹਨਾਂ ਨੂੰ ਸਭ ਪਤਾ ਹੁੰਦਾ। ਤਾਂ ਮੈਂ ਸਮਝਦਾ ਵੀ ਇਹ ਬਾਹਰ ਦੀਆਂ ਗੱਲਾਂ ਜੋ ਕਰਦੇ ਵੀ ਦਿੱਲੀ ਤੋਂ ਪਤਾ ਲੱਗਾ, ਪਹਿਲੇ ਤੇ ਜਿਹੜੇ ਇੱਥੇ ਬੈਠੇ ਨੇ ਉਹਨਾਂ ਦਾ ਪਤਾ ਲਾਓ ਵੀ ਕਿਹੜੇ ਬੰਦਿਆਂ ਦੇ ਕਹਿਣ ਤੇ ਇਹ ਸਾਰਾ ਕੁਝ ਹੁੰਦਾ ਰਿਹਾ।
ਇਹ ਲੰਮੇ ਸਮੇਂ ਤੋਂ ਕੰਮ ਚੱਲ ਰਿਹਾ ਸੀਗਾ ਤੇ ਅੱਜ ਜਿਹੜੀ ਹੈ ਸਰਕਾਰ ਐਕਸ਼ਨ ਦੇ ਵਿੱਚ ਆਈ, ਅੱਜ ਸਸਪੈਂਡ ਕਰ ਦਿੱਤੇ ਗਏ ਨੇ ਪੁਲਿਸ ਅਧਿਕਾਰੀ, ਕੀ ਕਹਿਣਾ?
ਕੀ ਸਸਪੈਂਡ ਕਰਤਾ? ਕੁਝ ਨਹੀਂ, ਅੱਖਾਂ 'ਚ ਧੂੜ ਹੈ। ਇਹ ਚਾਰ ਦਿਨ ਸਸਪੈਂਡ ਰਹਿਣਗੇ ਤੇ ਕੀ ਹੋ ਜਾਊਗਾ, ਉਹਨਾਂ ਦੇ ਜੀ ਵਾਪਸ ਆ ਜਾਣੇ ਨੇ। ਅਸੀਂ ਇੱਥੇ ਕੋਈ ਸਿਆਸਤ ਕਰਨੀ ਆਏ, ਠੀਕ ਹੈ, ਉਹਨਾਂ ਦਾ ਇਹ ਬਣਦਾ ਸੀ ਸਸਪੈਂਡ ਕਰਨੇ ਚਾਹੀਦੇ ਸੀ, ਸਸਪੈਂਡ ਕੀਤੇ ਨੇ। ਅਸੀਂ ਇਹ ਕਹਿੰਦਾ ਵੀ ਇਹਨਾਂ ਦਾ ਸਸਪੈਂਸ਼ਨ ਤੋਂ ਇਲਾਵਾ ਜਿਹਨਾਂ ਦਾ ਜਿਨ੍ਹਾਂ ਨੇ ਇਹ ਕੰਮ ਕੀਤਾ, ਜਿਨ੍ਹਾਂ ਨੇ ਇਹ ਜ਼ਹਿਰ ਲੋਕਾਂ ਨੂੰ ਪਿਆਇਆ, ਗਰੀਬਾਂ ਨੂੰ, ਉਹਨਾਂ ਤੇ ਸ਼ਿਕੰਜਾ ਕੱਸੋ, ਫਿਰ ਪਤਾ ਲੱਗੇਗਾ ਵੀ ਸਰਕਾਰ ਵਾਕਿਆ ਹੀ ਇਸ ਚੀਜ਼ ਦੇ ਉੱਤੇ ਦਿਲੋਂ ਇਹ ਕੰਮ ਨੂੰ ਮਿਟਾਉਣਾ ਚਾਹੁੰਦੀ।
ਯੁੱਧ ਨਸ਼ਿਆਂ ਵਿਰੁੱਧ ਜਿਹੜਾ ਨਾਅਰਾ ਲਗਾਇਆ ਜਾ ਰਿਹਾ ਤੇ ਜਿਹੜੇ ਮੁਹਿੰਮ ਵੀ ਕੱਢੀ ਜਾ ਰਹੀ ਹੈ, ਕੀ ਲੱਗਦਾ ਕਿ ਅੱਜ ਜਿਹੜਾ ਹੈ ਯੁੱਧ ਨਸ਼ਿਆਂ ਵਿਰੁੱਧ ਦਾ ਜਿਹੜਾ ਰਿਜ਼ਲਟ ਜਿਹੜਾ ਸਾਹਮਣੇ ਆ ਰਿਹਾ?
ਇਹ ਚੈਲੰਜ ਹੈ ਸਰਕਾਰ ਦੇ ਸਾਹਮਣੇ। ਅਸੀਂ ਗੱਲਾਂ ਕਰਦੇ ਆ ਰਹੇ ਸੀ ਸਾਰੇ ਵੀ ਜੇ ਇਹੋ ਹੀ ਹਾਲਾਤ ਰਹੇ ਤੇ ਲੋਕ ਕਿੱਦਾਂ ਤੁਹਾਡਾ ਵਿਸ਼ਵਾਸ ਕਰਨਗੇ, ਕਿੱਦਾਂ ਸਰਕਾਰ ਤੇ ਇਸ ਗੱਲ ਦਾ ਯਕੀਨ ਕਰਨਗੇ। ਇੰਨੀਆਂ ਐਡਵਰਟਾਈਜ਼ਮੈਂਟਸ, ਇੰਨਾ ਸਾਰਾ ਕੁਝ ਵੀ ਯੁੱਧ ਨਸ਼ੇ ਵਿਰੁੱਧ, ਤੇ ਆ ਤੁਹਾਡੇ ਸਾਹਮਣੇ ਹੀ ਹੈ ਕਿੰਨੇ ਬਲੀ ਚੜ੍ਹੇ ਨੇ। ਮੈਂ ਸਮਝਦਾ ਇੱਥੋਂ ਇੱਥੋਂ ਐਗਜ਼ਾਮਪਲ ਸੈੱਟ ਕਰਨਾ ਚਾਹੀਦਾ ਸਰਕਾਰ।
ਮਾਨ ਸਾਹਿਬ ਦਾ ਕਹਿਣਾ ਇਸ ਦੇ ਪਿੱਛੇ ਜਿਹੜੀ ਹੈ ਸਿਆਸਤੀ ਕੋਈ ਹੱਥ ਹੋ ਸਕਦਾ ਹੈ, ਸਿਆਸਤੀ ਹੱਥ ਹੋ ਸਕਦਾ ਕਿਸੇ ਦਾ ਇਸ ਚੀਜ਼ ਦੇ ਪਿੱਛੇ।
ਹਾਂਜੀ, ਉਹ ਦੇਖੋ ਇਹ ਗੱਲਾਂ ਕਰਨੀਆਂ ਕੋਈ ਤੁਕ ਨਹੀਂ ਬਣਦਾ। ਪ੍ਰੂਫ ਜਿੱਦਾਂ ਹਿੰਦੁਸਤਾਨ ਵਾਲਿਆਂ ਪ੍ਰੂਫ ਦਿੱਤਾ ਨਾ ਪਾਕਿਸਤਾਨ ਦੇ ਜਦੋਂ ਗੋਡੇ ਟੇਕੇ ਨੇ ਤੇ ਮਿਸਾਈਲਾਂ ਵੱਜੀਆਂ ਨੇ, ਪ੍ਰੂਫ ਚਾਹੀਦਾ ਸਾਨੂੰ ਤਾਂ, ਪ੍ਰੂਫ ਦੇਣ ਜਿਹੜੀ ਇੱਕ ਗੱਲ ਦਾ, ਨਹੀਂ ਤਾਂ ਇਹਨਾਂ ਗੱਲਾਂ ਚੁਟਕਲਿਆਂ 'ਚ ਕੋਈ ਫਾਇਦਾ ਨਹੀਂ। ਲੋਕ ਜਾਣ ਚੁੱਕੇ ਨੇ। ਅੱਜ ਆਪਾਂ ਉਹਨਾਂ ਪਰਿਵਾਰਾਂ ਨੂੰ ਉਹਨਾਂ ਲਈ ਕੁਝ ਕਰੀਏ, ਉਹਨਾਂ ਦੇ ਨਿਰੇ ਪੈਸਿਆਂ ਨਾਲ ਨਹੀਂ, ਉਹਨਾਂ ਨੂੰ ਨੌਕਰੀਆਂ ਦੇ ਕੇ ਸਰਕਾਰੀ ਉਹਨਾਂ ਪਰਿਵਾਰਾਂ ਦੀ ਇਹ ਚੀਜ਼ ਨੂੰ ਆਪਾਂ ਜਿਹੜਾ ਨਾ ਇਸ ਜਿਹੜਾ ਹਨੇਰਾ ਉਹਨਾਂ ਦੀ ਅੱਖਾਂ 'ਚ ਆਇਆ ਬੈਠਾ, ਉਹਨਾਂ ਨੂੰ ਰੋਟੀ ਖਾਣ ਜੋਗਾ ਕਰ ਦਈਏ, ਬਸ ਇੰਨੀ ਬੇਨਤੀ ਹੈ।
ਮੰਨਾ ਸਾਹਿਬ, ਕਦੀ ਤਰਨ ਤਾਰਨ ਦੇ ਵਿੱਚ ਅਜਿਹਾ ਹੋ ਜਾਂਦਾ, ਕਦੀ ਬਾਬਾ ਬਕਾਲਾ ਹਲਕਾ ਦੇ ਵਿੱਚ ਜਦੋਂ ਮੁਸ਼ਲਾਂ ਦੇ ਪਿੰਡ ਦੇ ਵਿੱਚ ਹੁੰਦਾ, ਅੱਜ ਜਿਹੜਾ ਇਹ ਫਿਰ ਮਜੀਠਾ ਹਲਕਾ ਦੇ ਵਿੱਚ ਹੁੰਦਾ। ਇਹ ਐਡਾ ਵੱਡਾ ਨਸ਼ੇ ਦਾ ਜਿਹੜਾ ਸੌਦਾਗਰ ਹੈ ਬੈਠਾ ਕਿੱਥੇ ਹੈ, ਜਾਂ ਐਡੀ ਵੱਡੀ ਖੇਪ ਜਿਹੜੀ ਆਉਂਦੀ ਕਿੱਥੋਂ ਆ? ਅੱਜ ਡਰਮਾਂ ਦੇ ਡਰਮ ਜਿਹੜੇ ਅਲਕੋਹਲ ਜਿਹੜੀ ਜ਼ਹਿਰੀਲੀ ਵਰਤਾਈ ਗਈ ਹੈ, ਤਾਂ ਜਿਹੜੀ ਉਹ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੇ ਨੇ ਸੱਥਰ ਅੱਜ ਵੇਚ ਰਹੇ ਨੇ, ਕੀ ਕਹਿਣਾ?
ਬੜਾ ਦੁੱਖ ਆ ਜੀ।
ਥੋੜ੍ਹਾ ਚਿਰ ਪਹਿਲਾਂ ਵੀ ਜਿਵੇਂ ਤਰਨ ਤਾਰਨ ਆਪਣੇ ਮੁੱਛਲ ਪਿੰਡ ਦੇ ਵਿੱਚ ਹੋਰ ਕਾਫੀ ਨੇੜੇ ਨੇੜੇ ਪਿੰਡਾਂ ਦੇ ਵਿੱਚ ਵੀ ਕਾਫੀ ਮੌਤਾਂ ਹੋਈਆਂ ਸੀ। ਅੱਜ ਬੜਾ ਦੁੱਖ ਆ, ਹਲਕਾ ਮਜੀਠਾ ਦੇ ਵਿੱਚ ਸੋਲਾਂ ਸਤਾਰਾਂ ਲੋਕ ਜਿਹੜੇ ਅੱਜ ਫੇਰ ਉਹ ਸ਼ਰਾਬ, ਨਕਲੀ ਸ਼ਰਾਬ, ਜ਼ਹਿਰੀਲੀ ਸ਼ਰਾਬ ਦੀ ਭੇਟ ਚੜ੍ਹੇ ਨੇ। ਅਸੀਂ ਘਰਾਂ ਦੇ ਵਿੱਚ ਜਾ ਕੇ ਆਏ ਹਾਂ, ਮਨ ਨੂੰ ਬੜਾ ਦੁੱਖ ਲੱਗਿਆ ਕਿ ਛੋਟੇ ਛੋਟੇ ਬੱਚੇ ਨੇ, ਉਹ ਪਰਿਵਾਰ ਆਪਣਾ ਇੱਕ ਦਿਹਾੜੀ ਕਰਕੇ ਗੁਜ਼ਾਰਾ ਕਰਦੇ ਸੀ, ਅੱਜ ਉਹ ਘਰ ਦੇ ਵਿੱਚੋਂ ਕਮਾਉਣ ਵਾਲਾ ਚੱਲ ਗਿਆ। ਅੱਜ ਉਹਨਾਂ ਪਰਿਵਾਰਾਂ ਵਾਸਤੇ ਤਾਂ ਸਮਝ ਲਓ ਦੁਨੀਆ ਖਤਮ ਹੋ ਗਈ। ਅਸੀਂ ਜਾ ਕੇ ਉਹਨਾਂ ਦੇ ਨਾਲ ਦੁੱਖ ਸਾਂਝਾ ਕਰਕੇ ਆਏ ਹਾਂ। ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿੱਥੇ ਉਹਨਾਂ ਨੇ ਦਸ ਲੱਖ ਪਰਿਵਾਰਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਕੀਤੀ ਆ, ਉੱਥੇ ਉਹਨਾਂ ਪਰਿਵਾਰਾਂ ਦਾ ਨੌਕਰੀ ਦੇ ਕੇ ਪੱਕਾ ਰੋਜੀ ਰੋਟੀ ਦਾ ਪ੍ਰਬੰਧ ਜਿਹੜਾ ਵਾ ਉਹ ਕੀਤਾ ਜਾਣਾ ਚਾਹੀਦਾ, ਕਿਉਂਕਿ ਉਹਨਾਂ ਦੇ ਤਾਂ ਘਰ ਹੀ ਉੱਜੜ ਗਏ ਨੇ। ਰੋਟੀ ਦਾ ਜਿਹੜਾ ਵਾ ਉਹ ਸਹਿੰਸਾ ਪਿਆ ਵਾ ਕਿ ਕੱਲ੍ਹ ਨੂੰ, ਕਿਉਂਕਿ ਜਿਹੜਾ ਦਿਹਾੜੀਦਾਰ ਬੰਦਾ ਉਹ ਤਾਂ ਦਿਹਾੜੀ ਕਰਕੇ ਲਾਉਂਦਾ ਅਤੇ ਪਰਿਵਾਰ ਨੂੰ ਸ਼ਾਮ ਨੂੰ ਰੋਟੀ ਲੈ ਕੇ ਖਵਾਉਂਦਾ, ਅਤੇ ਅੱਜ ਉਹ ਪਰਿਵਾਰਾਂ ਦੇ ਜਿਹੜੇ ਮੁਖੀ ਚਲੇ ਗਏ ਨੇ ਅਤੇ ਉਹ ਪਰਿਵਾਰ ਤਾਂ ਅੱਜ ਰੋਟੀ ਤੋਂ ਆਤਰ ਹੋਏ ਬੈਠੇ ਨੇ। ਬੜਾ ਦੁੱਖ ਹੋਇਆ ਉਹਨਾਂ ਪਰਿਵਾਰਾਂ ਨੂੰ ਮਿਲ ਕੇ, ਬੜਾ ਦੁੱਖ।
ਅਸੀਂ ਦੇਖਿਆ ਜਿਹੜਾ ਘਰ ਦੇ ਹਾਲਾਤ ਵੀ ਜਿਹੜੇ ਖਸਤਾ ਨੇ,
ਬਹੁਤ ਜ਼ਿਆਦਾ ਖਸਤਾ ਨੇ, ਛੋਟੀਆਂ ਛੋਟੇ ਘਰ ਨੇ। ਅਸੀਂ ਸਾਰੇ ਘਰਾਂ ਦੇ ਵਿੱਚ ਆ ਪਿਛਲੇ ਮਰੜੀ ਪਿੰਡ ਜਾ ਕੇ ਆਏ ਹਾਂ, ਬੜਾ ਦੁੱਖ ਹੋਇਆ। ਇੱਕ ਦੱਸ ਰਹੇ ਸੀ ਕਿ ਛੋਟੇ ਜਿਹੇ ਬੱਚੇ ਉਹਦੇ ਤਿੰਨ ਬੱਚੀਆਂ ਸੀ ਅਤੇ ਇੱਕ ਸਾਲ ਪਹਿਲਾਂ ਇੱਕ ਬੱਚਾ ਹੋਇਆ ਅਤੇ ਅੱਜ ਉਹ ਪਰਿਵਾਰ ਦਾ ਮੁਖੀ ਜਿਹੜਾ ਜਾਂਦਾ ਲੱਗਾ। ਇੱਕ ਹੋਰ ਸਤਾਰਾਂ ਅਠਾਰਾਂ ਸਾਲਾਂ ਦਾ ਨੌਜਵਾਨ ਸੀ ਜਿਹੜਾ ਉਹ ਸ਼ਰਾਬ ਦੀ ਭੇਟ ਚੜ੍ਹ ਗਿਆ। ਉਹਦੀ ਭੈਣ ਅਸੀਂ ਜਾ ਕੇ ਆਏ ਹਾਂ, ਉਹ ਇੰਨੀ ਬੁਰੀ ਹਾਲਤ ਸੀ ਕਿ ਦੇਖੀ ਨਹੀਂ ਸੀ ਜਾ ਰਹੀ।
ਵੱਡੀ ਗੱਲ ਹੈ ਜਿਹੜੀ ਨਿਕਲ ਕੇ ਜਿਹੜੀ ਸਾਹਮਣੇ ਆ ਰਹੀ ਹੈ, ਕਿਉਂਕਿ ਜਿੱਥੇ ਗੱਲ ਕਰਦੇ ਹਾਂ ਕਿ ਪੂਰਾ ਹਲਕਾ ਜਿਹੜਾ ਉੱਥੋਂ ਸ਼ਰਾਬ ਪੀਂਦਾ ਸੀਗਾ, ਅੱਜ ਜਿਹੜਾ ਇੰਸੀਡੈਂਟ ਹੋਇਆ ਤੇ ਇਸ ਤੋਂ ਬਾਅਦ ਜਿਹੜਾ ਪਤਾ ਲੱਗ ਗਿਆ ਕਿ ਉੱਥੇ ਸ਼ਰਾਬ ਵਿਕਦੀ, ਪਹਿਲਾਂ ਕਿਉਂ ਨਹੀਂ ਪਤਾ ਲੱਗਾ?
ਇਹ ਤੇ ਬੜੇ ਲੰਮੇ ਸਮੇਂ ਤੋਂ ਦੱਸ ਰਹੇ, ਜੋ ਲੋਕਾਂ ਦੇ ਦੱਸਣ ਮੁਤਾਬਕ ਹੈ, ਲੋਕਾਂ ਨਾਲ ਗੱਲਬਾਤ ਕੀਤੀ ਹੈ, ਕਹਿੰਦੇ ਕਿ ਅੱਜ ਤੋਂ ਨਹੀਂ, ਬੜੇ ਲੰਮੇ ਸਮੇਂ ਤੋਂ ਇਹ ਜਿਹੜਾ ਚੱਲ ਰਿਹਾ, ਸਮੇਂ-ਸਮੇਂ 'ਤੇ ਇਹ ਜਿਹੜੇ ਲੋਕ ਨੇ ਉਹਦੇ ਵਿੱਚ ਇਨਵੋਲਵ ਹੁੰਦੇ ਰਹੇ ਨੇ। ਅਤੇ ਇਹ ਅਸੀਂ ਕਹਿੰਦੇ ਕਿ ਭਾਵੇਂ ਕੋਈ ਵੀ ਹੋਵੇ, ਕੋਈ ਪੋਲੀਟੀਕਲੀ ਹੋਵੇ, ਕੋਈ ਅਫਸਰ ਹੋਵੇ, ਕੋਈ ਵੀ ਜਿਹੜਾ ਇਸ ਕੰਮ ਦੇ ਵਿੱਚ ਇਨਵੋਲਵ ਹੋਇਆ ਉਹਨੂੰ ਸਾਹਮਣੇ ਲਿਆਉਣਾ ਚਾਹੀਦਾ ਅਤੇ ਸਖਤ ਤੋਂ ਸਖਤ ਸਜ਼ਾ ਉਹਨੂੰ ਮਿਲਣੀ ਚਾਹੀਦੀ ਚਾਹੀਦੀ ਆ, ਤਾਂ ਕਿ ਆਉਣ ਵਾਲੇ ਸਮੇਂ 'ਚ ਇਹੋ ਜਿਹਾ ਭਾਣਾ ਜਿਹੜਾ ਉਹ ਨਾ ਵਾਪਰ ਸਕੇ।
ਜੀ ਬਿਲਕੁਲ, ਬੀਜੇਪੀ ਦੀ ਤਮਾਮ ਲੀਡਰਸ਼ਿਪ ਜਿਹੜੀ ਹੈ ਉਹ ਵੀ ਪਰਿਵਾਰ ਦੇ ਨਾਲ ਜਿਹੜਾ ਦੁੱਖ ਸਾਂਝਾ ਕਰਨ ਵਾਸਤੇ ਇੱਥੇ ਪਹੁੰਚੀ ਆ। ਮਜੀਠਾ ਹਲਕਾ ਦੇ ਵਿੱਚ ਪੰਦਰਾਂ ਤੋਂ ਜ਼ਿਆਦਾ ਜਿਹੜੀਆਂ ਮੌਤਾਂ ਦਾ ਜਿਹੜਾ ਖਸਤਾ ਜਿਹੜਾ ਜਤਾਇਆ ਜਾ ਰਿਹਾ ਹੈ ਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਜਿੱਥੇ ਘਰਾਂ ਦੇ ਹਾਲਾਤ ਵੀ ਬਿਲਕੁਲ ਖਸਤਾ ਨੇ, ਤਾਂ ਉਹਨਾਂ ਦੇ ਘਰਾਂ ਦੇ ਛੋਟੇ ਛੋਟੇ ਬੱਚੇ ਨੇ, ਕਿਤੇ ਨਾ ਕਿਤੇ ਸਰਕਾਰ ਨੂੰ ਚਾਹੀਦਾ ਬਿਲਕੁਲ ਉਹਨਾਂ ਦੇ ਘਰ ਦੇ ਜਿਹੜਾ ਪਰਿਵਾਰ ਹੈ, ਪਿੱਛੇ ਜਿਹੜਾ ਬੱਚਾ ਉਸ ਦਾ ਜਿਹੜਾ ਜ਼ਰੂਰ ਕਿਤੇ ਜਿਹੜਾ ਸੋਚਣਾ ਚਾਹੀਦਾ। ਕੈਮਰਾ ਪਰਸਨ ਦੇ ਨਾਲ ਵਿਸ਼ੂ।